ਸਤਿ ਸ੍ਰੀ ਅਕਾਲ ਜੀ। ਹੁਣ ਆਪਾਂ ਬਣਾਵਾਂਗੇ ਜੀ ਪਕੌੜੇ। ਲੰਮੇ ਲੰਮੇ ਪਿਆਜ਼ ਕੱਟ ਲਏ ਜੀ, ਬੇਸਣ ਪਾ ਲਿਆ। ਹੁਣ ਆਪਾਂ ਪਾਵਾਂਗੇ ਜੀ ਨੂਣ, ਮਿਰਚ, ਜੀਰਾ, ਸਾਰਾ ਮਸਾਲਾ ਪਾ ਕੇ ਜੀ ਹੁਣ ਆਪਾਂ ਪਕੌੜੇ ਬਣਾਵਾਂਗੇ ਜੀ ਲੰਬੇ ਲੰਬੇ। ਦੇਖੋ ਜੀ, ਹੁਣ ਆਪਾਂ ਨੂਣ ਮਿਰਚ ਪਾ ਰਹੇ ਹਾਂ, ਜੀਰਾ ਪਾ ਲਿਆ ਜੀ, ਨਮਕ ਪਾ ਲਿਆ ਜੀ, ਮਿਰਚ ਪਾ ਲਈ। ਠੀਕ ਆ ਜੀ। ਹੁਣ ਆਪਾਂ ਜੀ ਪਕੌੜਿਆਂ ਦਾ ਆਟਾ ਗੁੰਨ੍ਹਿਆ ਜੀ। ਲਓ ਜੀ, ਆਟਾ ਗੁੰਨ ਲਿਆ ਜੀ ਹੁਣ ਆਪਾਂ ਨੇ। ਹੁਣ ਆਪਾਂ ਪਕੌੜੇ ਬਣਾਉਣ ਚੱਲੇ ਹਾਂ ਜੀ। ਲਓ ਜੀ, ਕੜਾਹੀ 'ਚ ਹੁਣ ਆਪਾਂ ਨੇ ਤੇਲ ਧਰ ਲਿਆ ਜੀ, ਗਰਮ ਹੋ ਰਿਹਾ। ਹੁਣ ਆਪਾਂ ਬਣਾਵਾਂਗੇ ਜੀ ਪਕੌੜੇ। ਪਕੌੜੇ ਬਣਨ ਲੱਗ ਗਏ ਜੀ ਹੁਣ। ਹੁਣ ਜੀ ਆਪਾਂ ਇਹਨਾਂ ਨੂੰ ਬਰਾਊਨ ਕਰਕੇ ਜੀ, ਬਰਾਊਨ ਹੋ ਗਏ ਜੀ ਜਦੋਂ, ਫਿਰ ਲਾਹ ਲਾਂਗੇ ਜੀ ਆਪਾਂ ਇਹਨਾਂ ਨੂੰ। ਦੇਖੋ ਜੀ, ਹਲਕੇ ਹਲਕੇ ਬਰਾਊਨ ਹੋਣ ਲੱਗ ਗਏ ਜੀ। ਜਦੋਂ ਜੀ ਰੜ ਗਏ ਐਨ, ਬਸ ਫਿਰ ਆਪਾਂ ਪਲੇਟ 'ਚ ਪਾ ਲਾਂਗੇ ਜੀ ਕੱਢ ਕੇ। ਪਕੌੜੇ ਬਣ ਗਏ ਜੀ। ਹੁਣ ਆਪਾਂ ਪਲੇਟ 'ਚ ਕੱਢਣ ਲੱਗ ਰਹੇ ਹਾਂ ਜੀ ਪਕੌੜੇ। ਤੁਸੀਂ ਖਾ ਕੇ ਦੇਖਿਓ ਜੀ, ਬਹੁਤ ਸਵਾਦ ਨੇ, ਚੁੱਲ੍ਹੇ ਦੇ ਪਕੌੜੇ ਨੇ ਜੀ ਇਹ।
ਲਵਾਂਗੇ ਹੁਣ ਅਸੀਂ ਇਹ ਹੱਥ ਨੂੰ। ਲਓ ਜੀ, ਹੁਣ ਅਸੀਂ ਨੇ ਜੀ ਗਰਮ ਗਰਮ ਪਕੌੜੇ ਬਣਾ ਲਏ ਜੀ ਪਿਆਜ਼ ਵਾਲੇ ਜੀ। ਤੁਸੀਂ ਵੀ ਖਾ ਕੇ ਦੇਖਿਓ ਜੀ। ਸਤਿ ਸ੍ਰੀ ਅਕਾਲ ਜੀ। ਵੀਡੀਓ ਸ਼ੇਅਰ ਕਰ ਦਿਓ ਜੀ। ਨਾਲੇ ਜੀ ਖੂਨ ਗਾੜੇ ਤੋਂ ਬਹੁਤ ਚੰਗੇ ਨੇ ਪਿਆਜ਼ ਦੇ ਪਕੌੜੇ।